ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਪਲੀਜ਼ ਜਿਹੜਾ ਬੈਲ ਆਈਕਨ ਆ ਉਹ ਜਰੂਰ ਦਬਾ ਲਿਆ ਕਰੋ, ਤਾਂ ਕਿ ਜਦੋਂ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਤੁਹਾਡੇ ਤੱਕ ਜਿਹੜਾ ਨੋਟੀਫਿਕੇਸ਼ਨ ਹੈ ਪਹੁੰਚ ਸਕੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਵਰਕ ਹੋ ਕੇ ਆਏ ਨੇਗੇ ਤੇ ਤੁਸੀਂ ਇਹਨੂੰ ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ ਤੇ ਕਾਫੀ ਜ਼ਿਆਦਾ ਸੋਹਣੇ ਸੂਟ ਨੇ। ਵਿੱਚ ਮੈਂ ਥੋੜੇ ਜਿਹੇ ਕੁਛ ਕੁ ਤੁਹਾਨੂੰ ਸਿਲਾਈਆਂ ਵਾਲੇ ਸੂਟ ਦਿਖਾਉਂਗੀ। ਪਹਿਲਾ ਸੂਟ ਹੈ ਜੀ ਆਪਣਾ ਟੂ ਟੋਨ ਪਸ਼ਮੀਨੇ ਦੇ ਉੱਪਰ ਮੋਰ ਪੰਖੀਆ ਤੇ ਹੈ। ਜੇ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਮੋਰ ਪੰਖੀਆ ਕਲਰ ਤੇ, ਤਾਂ ਤੁਸੀਂ ਕਰਵਾ ਸਕਦੇ ਹੋਗੇ। ਤੇ ਇਸ ਤਰ੍ਹਾਂ ਇਹਦਾ ਜਿਹੜਾ ਡਿਜ਼ਾਈਨ ਹੈਗਾ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਜਿਹੜਾ ਡਿਜ਼ਾਈਨ ਬਣਿਆ ਹੋਇਆ ਹੈਗਾ ਸਾਰਾ ਮਤਲਬ ਫਰੰਟ ਹੈਗਾ। ਫਰੰਟ ਦੇ ਉੱਪਰ ਦੇਖੋ ਇਸ ਤਰ੍ਹਾਂ ਕੰਮ ਹੋਇਆ ਹੋਇਆ। ਕੰਮ ਹੈ ਜਿਹੜਾ ਸਾਰਾ ਜ਼ੀਰੋ ਟਾਂਕੇ ਦਾ ਹੋਇਆ ਹੋਇਆ ਹੈਗਾ। ਕੰਮ ਦੀ ਤੁਸੀਂ ਫਿਨਿਸ਼ਿੰਗ ਹੈ ਜਿਹੜੀ ਨੇੜੇ ਤੋਂ ਚੈੱਕ ਕਰ ਸਕਦੇ ਹੋ। ਕੰਮ ਹੈ ਜਿਹੜਾ ਤੁਹਾਨੂੰ ਨੀਟ ਐਂਡ ਕਲੀਨ ਮਿਲੂਗਾ ਬਿਲਕੁਲ। ਚਾਹੇ ਤੁਸੀਂ ਹੈਂਡ ਦਾ ਕੰਮ ਕਰਵਾਓ, ਚਾਹੇ ਦੀ ਆਰੀ ਦਾ ਕਰਵਾਓ, ਚਾਹੇ ਤੁਸੀਂ ਮਸ਼ੀਨ ਦਾ ਕੰਮ ਕਰਵਾਓ। ਇਹ ਜਿਹੜਾ ਕੰਮ ਹੈਗਾ ਸਾਰਾ ਮਤਲਬ ਫਰੰਟ ਤੇ ਆਊਗਾ, ਇਹਦੇ ਬੈਕ ਤੇ ਕੋਈ ਵੀ ਵਰਕ ਨਹੀਂ ਹੈਗਾ। ਤੇ ਜਿਹੜੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇਗੀਆਂ, ਬਾਹਾਂ ਬਣੀਆਂ ਹੋਈਆਂ ਨੇ, ਉਹ ਹੈਵੀ ਬਾਜੂ ਬਣੀਆਂ ਹੋਈਆਂ ਨੇਗੀਆਂ। ਇਹ ਆ ਜਾਊਗਾ ਜੀ ਬਾਹਾਂ ਤੇ ਕੰਮ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਬਣਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਜੇ ਤੁਸੀਂ ਪਸ਼ਮੀਨੇ ਤੇ ਨਹੀਂ ਬਣਵਾਉਣਾ, ਤੁਸੀਂ ਕਾਟਨ ਤੇ ਵੀ ਬਣਾ ਸਕਦੇ ਹੋ। ਕਾਟਨ ਦਾ ਫੈਬਰਿਕ ਆਪਣੇ ਕੋਲੇ ਅਵੇਲੇਬਲ ਹੈਗਾਗਾ। ਲਓ ਜੀ, ਇਸ ਤਰ੍ਹਾਂ ਦੇਖੋ ਜਿਹੜਾ ਮਤਲਬ ਵਰਕ ਹੈਗਾ ਇਹ ਬਾਹਾਂ ਤੇ ਹੋਇਆ ਹੋਇਆ ਹੈਗਾ। ਇਹਦੇ ਨਾਲ ਹਜੇ ਦੁਪੱਟਾ ਰੈਡੀ ਹੋਊਗਾ। ਬਹੁਤ ਸਾਰੇ ਕਲਰ ਹੈਗੇ ਨੇਗੇ ਟੂ ਟੋਨ ਪਸ਼ਮੀਨੇ ਦੇ ਵਿੱਚ। ਸਿੰਪਲ ਪਸ਼ਮੀਨੇ ਤੇ ਵੀ ਤੁਸੀਂ ਇਹਨੂੰ ਤਿਆਰ ਕਰਵਾ ਸਕਦੇ ਹੋਗੇ। ਪਹਿਲਾ ਸੂਟ ਇਹ ਸੀਗਾ ਆਪਣਾ, ਜਿਹੜਾ ਕੰਮ ਹੈ ਸਾਰਾ ਜ਼ੀਰੋ ਟਾਂਕੇ ਤੇ ਹੋਇਆ ਹੋਇਆਗਾ। ਤੇ ਨੈਕਸਟ ਸੂਟ ਹੈਗਾ ਆਪਣਾ ਵੈਲਵਟ ਦੇ ਉੱਪਰ ਰੈਡੀ ਹੋ ਕੇ ਆਇਆ ਹੈਗਾ। ਇਹਦੇ ਨਾਲ ਦਾ ਸੇਮ ਸੂਟ ਇੱਕ ਹੋਰ ਵੀ ਵੈਲਵਟ ਤੇ ਰੈਡੀ ਹੋ ਰਿਹਾ ਹੈਗਾ। ਬਾਕੀ ਜਿਹੜੇ ਹੋਏ ਨੇ ਰਸਟ ਕਲਰ ਤੇ ਹੋਏ ਨੇਗੇ। ਲਓ ਜੀ, ਇਸ ਤਰ੍ਹਾਂ ਜਿਹੜਾ ਨੈਕ ਦਾ ਡਿਜ਼ਾਈਨ ਬਣਿਆ ਹੋਇਆ। ਵੈਲਵਟ ਦਾ ਵੀ ਤੁਸੀਂ ਕੋਈ ਵੀ ਸ਼ੇਡ ਤੇ ਸੂਟ ਹੈ ਜਿਹੜਾ ਤਿਆਰ ਕਰਵਾ ਸਕਦੇ ਹੋ। ਇਹ ਸੇਮ ਸੂਟ ਮੇਰਾ ਰਸਟ ਸੂਟ ਸੀਗਾ ਤੇ ਇਹ ਕਸਟਮਰ ਨੇ ਆਪਣੀ ਚੋਇਸ ਨਾਲ ਮਤਲਬ ਬਣਾਇਆਗਾ, ਪਰਪਲ ਕਲਰ ਦਾ, ਕਹਿੰਦੇ ਸਾਨੂੰ ਸੂਟ ਚਾਹੀਦਾ। ਇਹ ਜਿਹੜਾ ਕੰਮ ਹੋਇਆ ਹੋਇਆ ਸਾਰਾ ਆਰੀ ਦਾ ਹੋਇਆ ਹੋਇਆਗਾ। ਤੁਸੀਂ ਨੇੜੇ ਤੋਂ ਕੰਮ ਦੀ ਫਿਨਿਸ਼ਿੰਗ ਦੇਖ ਸਕਦੇ ਹੋਗੇ। ਇਹ ਹੋਇਆ ਹੋਇਆਗਾ ਫਰੰਟ ਤੇ ਵਰਕ ਹੋਇਆ ਹੋਇਆਗਾ, ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਸਾਰੇ ਉਹਦੇ ਵਿੱਚ ਬੂਟੀਆਂ ਆ ਜਾਣਗੀਆਂ ਤੇ ਪਲੱਸ ਜਿਹੜੀਆਂ ਬਾਹਾਂ ਨੇਗੀਆਂ, ਬਾਹਾਂ ਤੇ ਇਹਨਾਂ ਨੇ ਮੇਰੇ ਜਿਹੜਾ ਵਰਕ ਹੋਇਆ ਸੀ ਬਾਹਾਂ ਤੇ ਜ਼ਿਆਦਾ ਸੀਗਾ, ਇਹ ਇਹਨਾਂ ਨੇ ਥੋੜਾ ਜਿਹਾ ਘੱਟ ਕਰਵਾਇਆ ਹੈਗਾ। ਕਹਿੰਦੇ ਸਾਨੂੰ ਬਾਹਾਂ ਤੇ ਵਰਕ ਇੰਨਾ ਨਹੀਂ ਚਾਹੀਦਾ ਹੈਗਾ। ਤੁਸੀਂ ਦੇਖ ਸਕਦੇ ਹੋ ਬਾਹਾਂ ਤੇ ਆਪਾਂ ਥੋੜਾ ਜਿਹਾ ਡਿਜ਼ਾਈਨ ਚੇਂਜ ਕਰਦੇ ਆ। ਬੈਕ ਤੇ ਸੇਮ ਵਰਕ ਹੈਗਾਗਾ। ਇਹਨੂੰ ਵੈਲਵਟ ਦੇ ਵਿੱਚ ਆਪਣੇ ਕੋਲੇ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ। ਤੁਸੀਂ ਕੋਈ ਵੀ ਕਲਰ ਤੇ ਇਹਨੂੰ ਜਿਹੜਾ ਸੂਟ ਨੂੰ ਤਿਆਰ ਕਰਾ ਸਕਦੇ ਹੋਗੇ ਆਪਣੀ ਚੁਆਇਸ ਅਨੁਸਾਰ।
ਤੇ ਇਸ ਤਰ੍ਹਾਂ ਆਪਾਂ ਦੇਖੋ ਟੈਪਿੰਗ ਪੱਟੀ ਲਗਾ ਲਗਾ ਕੇ, ਜਿਹੜਾ ਪੇਸਟਿੰਗ ਪੱਟੀ ਲਗਾ ਕੇ ਆਪਾਂ ਸੂਟ ਤਿਆਰ ਕੀਤਾ ਹੈਗਾ। ਦੇਖੋ ਜੀ ਇਸ ਤਰ੍ਹਾਂ, ਠੀਕ ਹੈ। ਤੇ ਪਲੱਸ ਜਿਹੜਾ ਇਹਦਾ ਪੌਂਚਿਆਂ ਤੇ ਵਰਕ ਹੋਇਆ ਹੋਇਆਗਾ, ਉਹ ਵੀ ਮਤਲਬ ਘੱਟ ਕਰਵਾ ਲਿਆ ਸੀਗਾ। ਉਹ ਕਹਿੰਦੇ ਵੀ ਸਾਨੂੰ ਨਹੀਂ ਇੰਨਾ ਵਰਕ ਚਾਹੀਦਾ ਹੈਗਾ, ਸਾਨੂੰ ਘੱਟ ਵਰਕ ਚਾਹੀਦਾ ਹੈਗਾ। ਦੇਖੋ ਆਪਾਂ ਇੰਨਾ ਕੁ ਕਰਵਾ ਲਿਆ ਸੀਗਾ ਵਰਕ। ਦੇਖੋ ਇਸ ਤਰ੍ਹਾਂ ਵੀ ਜਿਹੜਾ ਡਿਜ਼ਾਈਨ ਹੈਗਾ ਸੋਹਣਾ ਲੱਗਦਾ, ਥੋੜ੍ਹੀ ਬਹੁਤੀ ਮਤਲਬ ਪੰਜ ਸੱਤ ਸੌ ਕੋਸਟ ਦਾ ਫਰਕ ਪੈ ਜਾਊਗਾ। ਤੇ ਜੇ ਤੁਸੀਂ ਮਤਲਬ ਪੰਜ ਸੱਤ ਸੌ ਰੁਪਇਆ ਰੇਟ ਘੱਟ ਲਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਜਿਹੜਾ ਤਿਆਰ ਕਰਵਾ ਲਿਓ, ਠੀਕ ਹੈ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਰੱਖਿਆ ਹੈਗਾ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ, ਪਲੱਸ ਆਪਾਂ ਪੇਸਟਿੰਗ ਪੱਟੀ ਲਗਾ ਕੇ ਰੈਡੀ ਕੀਤਾ ਹੈਗਾ ਦੁਪੱਟੇ ਨੂੰ। ਦੁਪੱਟਾ ਤੁਸੀਂ ਦੇਖ ਸਕਦੇ ਹੋਗੇ, ਫੁੱਲ ਪਿਓਰ ਔਰਗੈਂਜ਼ਾ ਦਾ ਰੱਖਿਆ ਹੈਗਾ। ਬਹੁਤ ਜ਼ਿਆਦਾ ਸੋਹਣਾ ਸ਼ੇਡ ਹੈਗਾ, ਪਰਪਲ ਸ਼ੇਡ ਹੈਗਾ। ਤੇ ਇਹ ਸ਼ੇਡ ਤੇ ਵੀ ਤੁਸੀਂ ਸੇਮ ਸੂਟ ਹੈ ਜਿਹੜਾ ਤਿਆਰ ਕਰਵਾ ਸਕਦੇ ਹੋ, ਆਪਣੇ ਕੋਲੇ ਅਵੇਲੇਬਲ ਹੈਗਾ ਹੈਗਾ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਰਸਟ ਸੂਟ ਹੈਗਾ। ਦੇਖੋ ਇਹ ਜਿੱਦਾਂ ਆਪਣਾ ਸੇਮ ਵਰਕ ਹੋਇਆ ਹੋਇਆ ਸੀਗਾ ਉੱਦਾਂ ਹੋਇਆ ਹੋਇਆ ਹੈਗਾ। ਇਹਦੇ ਉੱਪਰ ਦੇਖੋ ਸਲਵਾਰ ਤੇ ਕੰਮ ਹੈ ਜਿਹੜਾ ਹੈਵੀ ਹੋਇਆ ਹੋਇਆ ਹੈਗਾ। ਤੇ ਤੁਸੀਂ ਇਹ ਤੇ ਵੀ ਕਰਵਾ ਸਕਦੇ ਹੋਗੇ, ਦੇਖੋ ਦੋਨੋਂ ਕਲਰ ਸੋਹਣੇ ਨੇ, ਰਸਟ ਤੇ ਵੀ ਕਰਵਾ ਸਕਦੇ ਹੋਗੇ, ਪਰਪਲ ਤੇ ਵੀ ਕਰਵਾ ਸਕਦੇ ਹੋਗੇ। ਇਹ ਵੀ ਆਪਣੀ ਜਗ੍ਹਾ ਜਿਹੜਾ ਕਲਰ ਹੈਗਾ ਸੋਹਣਾ ਲੱਗਦਾ ਹੈਗਾ। ਦੇਖੋ ਕੰਮ ਜਿਹੜਾ ਸਾਰਾ ਆਰੀ ਦਾ ਹੋਇਆ ਹੋਇਆ ਹੈਗਾ ਤੇ ਇਹ ਜਿਹੜਾ ਵਰਕ ਹੈ ਤੇ ਹੈਵੀ ਵਰਕ ਹੋਇਆ ਹੋਇਆ ਹੈਗਾ, ਬਾਜੂ ਦਾ ਵਰਕ ਹੋਇਆ ਹੋਇਆ ਹੈਗਾ ਤੇ ਪਲੱਸ ਬਾਟਮ ਵੀ ਹੈ ਇਹਦੀ। ਦੇਖੋ ਜੀ, ਇਹਦੇ ਇਕੱਲੇ ਨਾ ਫਰੰਟ ਤੇ, ਬੈਕ ਤੇ ਨਹੀਂ ਹੈਗੀਆਂ, ਫਰੰਟ ਤੇ ਦੇਖੋ ਇਸ ਤਰ੍ਹਾਂ ਬੂਟੀਆਂ ਆ ਜਾਣਗੀਆਂ। ਇਹ ਵੀ ਸਿਲਾਈ ਨੂੰ ਸੂਟ ਜਾਣਗੇ ਤੇ ਆਪਾਂ ਸਿਲਾਈ ਲਈ ਲਗਾ ਕੇ ਰੱਖਦੇ ਹਾਂ ਤੇ ਸਲਿੱਪਾਂ ਸਾਰਾ ਮੇਜ਼ਰਮੈਂਟ ਲਿਖ ਕੇ। ਦੇਖੋ ਇਹ ਨੈਕ ਤੇ ਬਣਿਆ ਹੋਇਆ ਡਿਜ਼ਾਈਨ ਹੈਗਾ ਤੇ ਇਹਦੇ ਬੈਕ ਤੇ ਵਰਕ ਨਹੀਂ ਹੈਗਾ। ਜੇ ਬੈਕ ਤੇ ਵਰਕ ਹੁੰਦਾ ਤਾਂ ਸੇਮ ਹੁੰਦਾ, ਜਿੱਦਾਂ ਨੈਕ ਤੇ ਤੇ ਹੋਇਆ ਹੋਇਆ ਹੈਗਾ ਤੇ ਬੈਕ ਤੇ ਵੀ ਇਦਾਂ ਹੀ ਵਰਕ ਹੁੰਦਾ। ਜਿਹੜਾ ਮੇਰਾ ਸੂਟ ਆ ਉਹ ਤੇ ਮਤਲਬ ਬੈਕ ਤੇ ਵਰਕ ਹੋਇਆ ਹੈ। ਕਾਫੀ ਸੂਟ ਨੇਗੇ ਇਹਦੇ ਨਾਲ ਦੇ, ਆਪਾਂ ਪਹਿਲਾਂ ਵੀ ਤਿਆਰ ਕਰਕੇ ਭੇਜ ਚੁੱਕੇ ਆਂਗੇ ਤੇ ਹੁਣ ਵੀ ਰੈਡੀ ਹੋ ਕੇ ਆਏ ਨੇਗੇ। ਦੇਖੋ ਸਾਰਿਆਂ ਦੇ ਸਲਿੱਪਾਂ ਲੱਗੀਆਂ ਹੋਈਆਂ ਨੇ, ਜਿਵੇਂ ਜਿਵੇਂ ਭੈਣਾਂ ਨੇ ਕੰਮ ਕਿਹਾ ਸੀ ਆਪਾਂ ਉੱਦਾਂ ਉੱਦਾਂ ਤਿਆਰ ਕੀਤਾ ਹੈਗਾ ਸਾਰੀਆਂ ਭੈਣਾਂ ਦਾ ਕੰਮ। ਇਹ ਤੇ ਵੀ ਬੈਕ ਤੇ ਵਰਕ ਨਹੀਂ ਹੈਗਾ, ਸੇਮ ਮਤਲਬ ਬਾਹਾਂ ਹੈਵੀ ਨੇਗੀਆਂ। ਲਓ ਜੀ, ਜੇ ਕਿਸੇ ਨੂੰ ਐਮਰਜੈਂਸੀ ਸੂਟ ਵੀ ਚਾਹੀਦਾ ਤਾਂ ਤੁਸੀਂ ਲੈ ਸਕਦੇ ਹੋ, ਕੋਈ ਲੈਂਥ ਘੇਰੇ ਦਾ ਇਸ਼ੂ ਨਹੀਂ ਹੈਗਾ ਤੇ ਆਪਾਂ ਹੋਰ ਰੈਡੀ ਕਰਵਾ ਦਾਂਗੇ। ਤੇ ਇਹਦੇ ਵੀ ਆਪਾਂ ਮਤਲਬ ਹੈਵੀ ਵਰਕ ਹੋਇਆ ਹੋਇਆ ਹੈਗਾ ਇਹ ਤੇ ਵੀ। ਲਓ ਜੀ, ਕੰਮ ਤੁਹਾਨੂੰ ਸਾਰਾ ਮਤਲਬ ਨੀਟ ਐਂਡ ਕਲੀਨ ਮਿਲੂ, ਚਾਹੇ ਤੁਸੀਂ ਹੈਂਡ ਦਾ ਕਰਵਾ ਲਓ, ਚਾਹੇ ਤੁਸੀਂ ਮਸ਼ੀਨ ਦਾ ਕਰਵਾ ਲਓ, ਇੱਕ ਨੰਬਰ ਕੰਮ ਮਿਲੂਗਾ। ਦੁਪੱਟੇ ਵਗੈਰਾ ਐਨ ਪੂਰੇ ਸੋਹਣੇ ਤਿਆਰ ਕਰਕੇ ਦਿੱਤੇ ਜਾਣਗੇ। ਸਿਲਾਈ ਕਰਾਉਂਗੇ, ਸਿਲਾਈ ਵੀ ਪੂਰੀ ਵਧੀਆ, ਜਿਵੇਂ ਦਾ ਤੁਹਾਡਾ ਮੇਜ਼ਰਮੈਂਟ ਆਊਗਾ ਦੇਖੋ ਉਸ ਅਕੋਰਡਿੰਗ ਸਟਿਚਿੰਗ ਹੋਣੀ ਹੈਗੀ। ਉੱਦਾਂ ਤੁਸੀਂ ਮਤਲਬ ਆਪਣਾ ਮੇਜ਼ਰਮੈਂਟ ਹੈਗਾ ਜਿਹੜਾ ਸਹੀ ਭੇਜਿਓ।
ਲਓ ਜੀ, ਇਸ ਤੋਂ ਬਾਅਦ ਆਪਾਂ ਇਹਦੇ ਨਾਲ ਦਾ ਆਪਣੇ ਕੋਲ ਇੱਕ ਮਜੈਂਟਾ ਕਲਰ ਦੇ ਵਿੱਚ ਸੂਟ ਪਿਆ ਹੈਗਾ ਸੇਮ। ਦੇਖੋ, ਸੂਟ ਰੈਡੀ ਹੋ ਕੇ ਆਏਗਾ। ਰੈੱਡ ਕਲਰ ਦਾ ਦੁਪੱਟਾ ਵਗੈਰਾ ਹਜੇ ਆਪਾਂ ਤਿਆਰ ਕਰਨਾ ਹੈਗਾ। ਚਨੌਨ ਸਿਲਕ ਦਾ ਸੂਟ ਸੀਗਾ ਤੇ ਰੈੱਡ ਕਲਰ ਦਾ, ਸੌਰੀ, ਮਜੈਂਟਾ ਕਲਰ ਦਾ ਇਹਦੇ ਵਿੱਚ ਸੂਟ ਹੈਗਾ ਗਾ ਇੱਕ। ਇਸ ਤਰ੍ਹਾਂ ਆਪਾਂ ਨੈਕ ਰੱਖਿਆ ਹੈਗਾ ਇਹਦਾ ਤੇ ਬਾਹਾਂ ਤੇ ਆਪਾਂ ਸਿਰਫ ਪਾਈਪਿੰਗ ਦਿੱਤੀ ਹੈਗੀ ਤੇ ਆਲ ਓਵਰ ਸੂਟ ਸੀਗਾ। ਇਦਾਂ ਰਹੇਗੀ ਇਹਦੀ ਬਾਟਮ, ਠੀਕ ਹੈ ਜੀ। ਅਗਲਾ ਸੂਟ ਹੈਗਾਗਾ ਫੁੱਲ ਪਿਓਰ ਔਰਗੈਂਜ਼ਾ ਤੇ ਇਹਦੇ ਵਿੱਚ ਬਲੈਕ ਸੂਟ ਅਵੇਲੇਬਲ ਹੈਗਾਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਇਦਾਂ ਮਤਲਬ ਸੂਟ ਹੈ ਜਿਹੜਾ ਲੈ ਸਕਦੇ। ਇਹਦੇ ਵਿੱਚ ਇਹਦੀ ਆਪਾਂ ਬਾਜ਼ੂ ਨੇ ਜਿਹੜੀਆਂ ਵੈਲ ਰੱਖੀਆਂ ਨੇਗੀਆਂ, ਇਹ ਆਪਾਂ ਥੋੜ੍ਹੀਆਂ ਪੂਰੀਆਂ ਬਾਹਾਂ ਰੱਖੀਆਂ ਨੇਗੀਆਂ, ਟਾਈਟ ਬਾਹਾਂ। ਉੱਚੀ ਸ਼ਰਟ ਰੱਖੀ ਹੈ ਇਹ ਵਾਲੀ, ਇਹਦੀ ਲੈਂਥ ਹੈ ਜਿਹੜੀ ਜ਼ਿਆਦਾ ਰੱਖੀ ਹੈਗੀ ਆਪਾਂ। ਤੇ ਇਹ ਦੇਖੋ, ਆਪਾਂ ਇਸ ਤਰ੍ਹਾਂ ਤਿਆਰ ਕੀਤੇ ਦੀਆਂ ਵੈਲ ਬਾਜੂ ਨੇਗੀਆਂ ਤੇ ਨਾਲ ਰਹੇਗੀ ਇਸਦੀ ਬਾਟਮ ਕਰੇਪ ਦੀ। ਇਸ ਤਰ੍ਹਾਂ ਇਹਦੀ ਬਾਟਮ ਹੈ। ਦੁਪੱਟੇ ਹਜੇ ਰੈਡੀ ਹੋਣਗੇ ਇਹਨਾਂ ਦੇ। ਲਓ ਜੀ, ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਨੇ, ਉਹ ਤੁਸੀਂ ਕੋਈ ਵੀ ਫੈਬਰਿਕ ਤੇ ਤਿਆਰ ਕਰਵਾ ਸਕਦੇ ਹੋਗੇ। ਜ਼ਰੂਰੀ ਵੀ ਨਹੀਂ ਹੈਗਾ ਵੀ ਤੁਸੀਂ ਇਹੀ ਕਲਰ ਤੇ ਰੈਡੀ ਕਰਵਾਉਣੇ ਨੇ ਜਾਂ ਤੁਸੀਂ ਇਹੀ ਫੈਬਰਿਕ ਦਾ ਮਟੀਰੀਅਲ ਲਾਉਣਾ ਹੈਗਾ। ਤੁਸੀਂ ਕੋਈ ਵੀ ਇਹਨੂੰ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ, ਕੋਈ ਵੀ ਸਟੱਫ ਤੇ ਰੈਡੀ, ਸੌਰੀ, ਕਿਸੇ ਕੋਈ ਵੀ ਫੈਬਰਿਕ ਤੇ ਇਹਨੂੰ ਤਿਆਰ ਕਰਾ ਸਕਦੇ ਹੋ। ਚਾਹੇ ਤੁਸੀਂ ਗਰਮੀ ਵਾਲੇ ਤੇ ਕਰਾ ਲਓ, ਚਾਹੇ ਤੁਸੀਂ ਸਰਦੀ ਵਾਲੇ ਤੇ ਕਰਾ ਲਓ। ਇਹ ਆਪਾਂ ਜਿਹੜਾ ਰੈਡੀ ਕੀਤੇ ਨੇ, ਆਪਾਂ ਵੈਲਵਟ ਤੇ ਕੀਤੇ ਨੇ, ਤੁਸੀਂ ਪਸ਼ਮੀਨੇ ਤੇ ਕਰਾ ਸਕਦੇ ਹੋਗੇ। ਹੋਰ ਬਹੁਤ ਸਾਰੇ ਸਟੱਫ ਨੇ, ਕਰੇਪ ਤੇ ਕਰਾ ਸਕਦੇ ਹੋਗੇ, ਖਾਦੀ ਤੇ ਕਰਾ ਸਕਦੇ ਹੋਗੇ, ਕੀਵੀ ਸਿਲਕ ਤੇ ਕਰਵਾ ਸਕਦੇ ਹੋਗੇ ਤੇ ਰੂਬੀ ਕਾਟਨ ਤੇ ਕਰਵਾ ਸਕਦੇ ਹੋਗੇ। ਬਹੁਤ ਸਾਰੇ ਫੈਬਰਿਕ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ, ਉਹ ਤੇ ਤੁਸੀਂ ਜਿਹੜਾ ਇਹ ਵਰਕ ਹੈਗਾ ਕਰਵਾ ਸਕਦੇ ਹੋ। ਸੇਮ ਤਿਆਰ ਕਰਵਾਉਣਾ ਚਾਹੁੰਦੇ ਹੋ, ਸੇਮ ਵੀ ਆਪਣੇ ਕੋਲੇ ਫੈਬਰਿਕ ਅਵੇਲੇਬਲ ਹੈਗਾਗਾ। ਤੁਸੀਂ ਹੋਰ ਕਲਰ ਤੇ ਤਿਆਰ ਕਰਵਾਉਣਾ ਚਾਹੁੰਦੇ ਹੋਗੇ, ਹੋਰ ਕਲਰ ਤੇ ਵੀ ਤਿਆਰ ਕਰਾ ਸਕਦੇ ਹੋ ਇਹ ਵਾਲੇ ਸੂਟ। ਦੁਪੱਟੇ ਇਹਨਾਂ ਨਾਲ ਸਾਰਿਆਂ ਨਾਲ ਫੁੱਲ ਪਿਓਰ ਔਰਗੈਂਜ਼ਾ ਰਹਿਣਗੇ। ਪ੍ਰਾਈਸ ਆ ਜਿਹੜਾ ਮੇਰੇ ਤੋਂ WhatsApp ਤੇ ਪੁੱਛ ਲਿਓ। ਜਦੋਂ ਤੁਸੀਂ ਮੈਨੂੰ ਇਹਦੀ ਪਿਕ ਭੇਜ ਦਿੰਦੇ ਹੋ, ਤੁਸੀਂ ਮੈਨੂੰ ਡਿਟੇਲ ਭੇਜਿਆ ਕਰੋ ਵੀ ਅਸੀਂ ਬੈਕ ਤੇ ਵਰਕ ਕਰਵਾਉਣਾ ਹੈ, ਸਕਿਪ ਕਰਾਉਣਾ ਜਾਂ ਕਰਾਉਣਾ ਹੈ, ਬਾਜੂ ਹੈਵੀ ਕਰਾਉਣੀਆਂ ਨੇ ਕਿ ਲਾਈਟ ਕਰਵਾਉਣੀਆਂ ਨੇ, ਸਾਰੀ ਮੈਨੂੰ ਡਿਟੇਲ ਭੇਜ ਦਿਆ ਕਰੋ। ਫਿਰ ਇਹ ਜਿਹੜਾ ਆਪਾਂ ਤੁਹਾਨੂੰ ਪ੍ਰਾਈਸ ਦੱਸ ਦਿਆ ਕਰਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।